ਆਪਣੇ ਬਿਆਨਾਂ ਨਾਲ ਚਰਚਾ 'ਚ ਰਹਿਣ ਵਾਲੇ ਭਾਜਪਾ ਦੇ ਸੀਨੀਅਰ ਆਗੂ ਸੁਬਰਾਮਣੀਅਮ ਸਵਾਮੀ ਨੇ ਸਿੱਧੂ ਨੂੰ ਫਸਾਉਣ ਦੀ ਤਰਕੀਬ ਦੱਸੀ ਹੈ। ਖਾਲਿਸਤਾਨ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ ਨਵਜੋਤ ਸਿੰਘ ਸਿੱਧੂ ਦੀ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਸਵਾਮੀ ਨੇ ਕਿਹਾ ਕਿ ਸਿੱਧੂ ਦੀ ਜਾਂਚ ਐਨਆਈਏ ਤੋਂ ਕਰਵਾਉਣੀ ਚਾਹੀਦੀ ਹੈ ਅਤੇ ਸਿੱਧੂ ਨੂੰ ਕੌਮੀ ਸੁਰੱਖਿਆ ਕਾਨੂੰਨ ਤਹਿਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਿੱਧੂ ਫਿਰ ਕਹਿਣਗੇ ਕਿ ਮੇਰਾ ਖਾਲਿਸਤਾਨ ਨਾਲ ਕੋਈ ਸਬੰਧ ਨਹੀਂ ਹੈ ਅਤੇ ਮੈਂ ਇਸ ਦੀ ਨਿੰਦਾ ਕਰਦਾ ਹਾਂ। ਸਵਾਮੀ ਦਾ ਇਹ ਬਿਆਨ ਸਿੱਧੂ ਦੇ ਉਸ ਬਿਆਨ ਤੋਂ ਬਾਅਦ ਆਇਆ ਜਿਸ 'ਚ ਸਿੱਧੂ ਨੇ ਚਾਵਲਾ ਨਾਲ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਕਿਹਾ ਕਿ ਕੌਣ ਚਾਵਲਾ, ਉਹ ਕਿਸੇ ਚਾਵਲਾ ਬਾਰੇ ਨਹੀਂ ਜਾਣਦੇ। ਸਿੱਧੂ ਨੇ ਕਿਹਾ ਕਿ ਹਰੇਕ ਦਿਨ ਘੱਟੋ ਘੱਟ ਦਸ ਹਜ਼ਾਰ ਲੋਕ ਮੇਰੇ ਨਾਲ ਫੋਟੋ ਖਿਚਵਾ ਰਹੇ ਹਨ, ਮੈਂ ਨਹੀਂ ਜਾਣਦਾ ਉਹਨਾਂ 'ਚ ਚਾਵਲਾ ਕੌਣ ਹੈ ਅਤੇ ਚੀਮਾ ਕੌਣ ਹੈ। ਨਵਜੋਤ ਸਿੰਘ ਸਿੱਧੂ ਦਾ ਇਹ ਜਵਾਬ ਭਾਜਪਾ ਦੇ ਸੀਨੀਅਰ ਨੇਤਾ ਸੁਬਰਾਮਣੀਅਮ ਸਵਾਮੀ ਨੂੰ ਹਜ਼ਮ ਨਹੀਂ ਆ ਰਿਹਾ। ਜ਼ਿਕਰੇ ਖਾਸ ਹੈ ਕਿ ਪਾਕਿਸਤਾਨ 'ਚ ਰਹਿਣ ਵਾਲੇ ਗੋਪਾਲ ਸਿੰਘ ਚਾਵਲਾ ਨੂੰ ਉਸ ਦੇ ਖਾਲਿਸਤਾਨ ਸਮਰਥਕ ਗਤੀਵਿਧੀਆਂ ਕਾਰਨ ਜਾਣਿਆ ਜਾਂਦਾ ਹੈ, ਜਿਸ ਦੀ ਸਿੱਧੂ ਨਾਲ ਫੇਸਬੁੱਕ ਤੇ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਵਿਵਾਦ ਕਾਫੀ ਭਖ ਗਿਆ। ਸਿੱਧੂ ਦਾ ਭਾਜਪਾ ਤੇ ਅਕਾਲੀ ਦਲ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਦਕਿ ਕਾਂਗਰਸ ਉਸ ਦੇ ਬਚਾਅ 'ਚ ਉਤਰੀ ਹੈ। Bureau report, Spokesman T V.
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ ਸਾਢੇ ਪੰਜ ਬੈਂਡ।
ਸਾਢੇ ਪੰਜ ਬੈਂਡ ਥੋੜੇ ਹੁੰਦੇ। ਚੱਲ ਚੱਲ, ਸਾਢੇ ਪੰਜ ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ ਪੰਜ ਸਾਲ ਦਾ ਗੈਪ ਆ।
ਨਹੀਂ ਭਾਜੀ, ਪੰਜ ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ ਦੋ ਸਾਲਾਂ ਦਾ।
ਦੋ ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
ਆਸਟ੍ਰੇਲੀਆ, ਆਸਟ੍ਰੇਲੀਆ।
ਮੈਲਬਨ ਜਾਣਾ ਜੀ, ਪਰ ਇਕਵੰਜਾ ਪਰਸੈਂਟ ਆਏ।
ਉਹ ਪੰਜਾਬ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਹਲਾ ਕਿਉਂ ਪੈਣਾ?
ਉਹ ਕਾਹਲੇ ਤੇ ਪੈਣੇ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, S C O ਤਿਹੱਤਰ ਚੁਹੱਤਰ ਤੇ ਪਚੱਤਰ, ਸੈਕਟਰ ਸਤਾਰਾਂ ਡੀ, ਚੰਡੀਗੜ੍ਹ। ਕੰਟੈਕਟ ਜ਼ੀਰੋ ਇੱਕ ਇੱਕ ਇਕਿਆਸੀ ਪੰਜਾਹ ਚੁਤਾਲੀ ਨੌਂ ਨੜਿੰਨਵੇਂ।